ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction। Screen ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ ਅੱਠ ਤੋਂ ਨੌਂ ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ ਸੀ ਤੁਹਾਡੇ ਸਾਹਮਣੇ ਰੱਖਤਾ, ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ ਜੀ।
ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਰਿਕੁਆਇਰਮੈਂਟ ਸੁਣੋ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਜੋ ਘਰ ਜਵਾਈ ਬਣ ਸਕਦਾ ਹੋਵੇ, ਦੋ ਜਾਂ ਦੋ ਤੋਂ ਵੱਧ ਉਹ ਭਰਾ ਹੋਣ, ਜੋ ਇਕੱਲਾ ਭਰਾ ਉਹ ਇਹਨਾਂ ਨਾਲ ਸੰਪਰਕ ਨਾ ਕਰੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਜਵੰਦਾ ਗੋਤ, ਮਲੇਰਕੋਟਲਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, study B S C non medical, M S C math, property ਨੌਂ ਕਿੱਲੇ, ਭੈਣ ਮੈਰਿਡ, ਇੱਕ ਭੈਣ ਆ ਇੱਕ ਭਰਾ, ਭੈਣ ਮੈਰਿਡ ਆ ਜੀ। ਪਿਤਾ ਜੀ ਇਹਨਾਂ ਦੀ ਖੇਤੀਬਾੜੀ ਕਰਦੇ ਨੇ। ਖੇਤੀਬਾੜੀ ਦੇ ਨਾਲ ਇੱਕ ਡੈਰੀ ਫਾਰਮਿੰਗ ਤੇ ਖੇਤੀਬਾੜੀ ਦੇ ਸੰਬੰਧ ਵਿੱਚ ਉੱਘੇ ਯੂਟਿਊਬਰ ਨੇ। ਇਹ ਲੜਕਾ ਆਪ ਦੋ ਤਿੰਨ ਪੋਸਟਾਂ ਤੇ ਗੌਰਮੈਂਟ ਜੋਬ ਵਾਸਤੇ ਸਿਲੈਕਟ ਹੋ ਚੁੱਕਿਆ, ਪਰੰਤੂ ਪੜ੍ਹਾਈ ਵੱਲ ਰੁਝਾਨ ਹੋਣ ਕਰਕੇ, ਸਟੱਡੀ 'ਚ ਰੁਝਾਨ ਹੋਣ ਕਰਕੇ ਇਹਨਾਂ ਨੇ ਉਹ ਜੋਬ ਛੱਡ ਦਿੱਤੀ ਆ। ਹੁਣ ਮਲੇਰਕੋਟਲੇ ਵਿਖੇ ਇਹ ਆਪਣੀ ਅਕੈਡਮੀ ਖੋਲ੍ਹ ਕੇ ਜੋ ਲੜਕੇ ਸਰਕਾਰੀ ਜੋਬ ਲਈ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹਨਾਂ ਦੀ ਤਿਆਰੀ ਕਰਵਾ ਰਿਹਾ। ਰੁਝਾਨ ਸਟੱਡੀ ਵੱਲ ਆ, ਇਸ ਕਰਕੇ ਇਹਨਾਂ ਦੀ ਰਿਕੁਆਇਰਮੈਂਟ ਆ ਕਿ ਲੜਕੀ M S C physics, M S C chemistry ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਕੁਆਲੀਫਿਕੇਸ਼ਨ ਹੋਵੇ, ਐਮ ਏ ਇੰਗਲਿਸ਼ ਵੀ ਹੋ ਸਕਦੀ ਹੈ, ਜੋ ਪੜ੍ਹਾਈ ਦੇ ਵਿੱਚ ਪੜ੍ਹਾਉਣ 'ਚ ਇੰਟਰਸਟਡ ਹੋਵੇ।
ਲੜਕੀ ਦੀ ਹਾਈਟ ਤਕਰੀਬਨ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ। ਮਲੇਰਕੋਟਲਾ ਦੇ ਸੱਠ ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਿਰਪਾ ਕਰਕੇ ਦੂਰ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਗਗਨਦੀਪ ਸਿੰਘ ਜੱਟ ਸਿੱਖ ਲੜਕਾ, ਬਸਰਾ ਗੋਤ, ਇਹ ਲੜਕਾ ਪੱਗ ਬੰਨ੍ਹਦਾ ਜੀ। ਜਲੰਧਰ ਸ਼ਹਿਰ ਤੋਂ ਆ, ਪੀਆਰ ਆ ਕੈਨੇਡਾ, ਬਰੈਂਪਟਨ ਵਿਖੇ ਬੇਟਾ ਇਹ ਰਹਿ ਰਿਹਾ। ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਆ। ਬਿਜ਼ਨਸ ਅਕਾਊਂਟਿੰਗ ਡਿਪਲੋਮਾ ਇਹਨਾਂ ਦਾ ਕੀਤਾ ਹੋਇਆ। ਪ੍ਰਾਪਰਟੀ ਤਿੰਨ ਕਿੱਲੇ ਆ। ਟਰੱਕਿੰਗ ਦੀ ਜੌਬ ਕਰਦੇ ਨੇ। ਦੋ ਭੈਣਾਂ ਨੇ, ਉਹ ਮੈਰਿਡ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਕੈਨੇਡਾ ਰਹਿੰਦੀ ਕੱਚੀ ਜਾਂ ਪੱਕੀ ਲੜਕੀ ਦੀ ਜ਼ਰੂਰਤ ਆ। ਕੱਦ ਪੰਜ ਫੁੱਟ ਚਾਰ ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, ਉੱਨੀ ਸੌ ਬਾਨਵੇਂ date of birth, B S C nursing, ਭਰਾ ਇਹਨਾਂ ਦਾ ਕੈਨੇਡਾ। ਲੜਕੀ ਦੀ ਬੀਐਸਸੀ ਨਰਸਿੰਗ ਕੁਆਲੀਫਿਕੇਸ਼ਨ ਹੈ ਜੀ, ਭਰਾ ਕੈਨੇਡਾ, ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਰਿਕੁਆਇਰਮੈਂਟ ਸੁਣੋ। ਲੜਕਾ ਪੀਆਰ ਕੈਨੇਡਾ ਹੋਵੇ। ਨਿਹਾਲ ਸਿੰਘ ਦੇ ਨਿਹਾਲ ਸਿੰਘ ਵਾਲੇ ਦੇ ਸੱਠ ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜਸਪਿੰਦਰ ਸਿੰਘ ਜੱਟ ਸਿੱਖ ਲੜਕਾ, ਰੋਪੜ ਏਰੀਆ, ਦੋ ਹਜ਼ਾਰ ਇੱਕ ਡੇਟ ਆਫ ਬਰਥ, ਛੇ ਫੁੱਟ ਕੱਦ, ਪੀਐਸਪੀਸੀਐਲ ਦੇ ਵਿੱਚ ਇਹ ਬੇਟਾ ਸਰਕਾਰੀ ਜੌਬ ਕਰਦਾ। ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਾਤਾ ਪਿਤਾ ਦਾ ਇਕੱਲਾ ਬੇਟਾ। ਇਹਨਾਂ ਦੀ requirement, need girl doing government job as teacher or well qualified। ਲੜਕੀ ਸਰਕਾਰੀ ਜੌਬ ਜਿਵੇਂ ਕਿ ਟੀਚਰ ਵਗੈਰਾ ਲੱਗੀ ਹੋਵੇ ਜਾਂ ਫਿਰ ਵਧੀਆ ਪੜ੍ਹੀ ਲਿਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ ਯੂ ਐਸ ਏ ਤੋਂ। ਜੱਟ ਸਿੱਖ ਲੜਕਾ, ਦਸਤਾਰਧਾਰੀ ਆ, ਬਰਾੜ ਗੋਤ ਆ, ਫਰੀਦਕੋਟ ਏਰੀਆ, ਪੀਆਰ ਯੂ ਐਸ ਏ ਆ, ਸਾਰਾ ਪਰਿਵਾਰ ਯੂ ਐਸ ਏ ਇਹਨਾਂ ਦਾ। ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ। ਫਾਰਮੇਸੀ ਅਸਿਸਟੈਂਟ ਇਹਨਾਂ ਨੇ ਯੂ ਐਸ ਤੋਂ ਸਟੱਡੀ ਗੇਨ ਕੀਤੀ ਆ। ਦਸ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਵਧੀਆ ਜੌਬ ਆ ਯੂ ਐਸ ਏ ਵਿੱਚ, ਯੂ ਐਸ ਏ ਦੇ ਵਿੱਚ ਆਪਣਾ ਇਹਨਾਂ ਦਾ ਘਰ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕੀ ਬੀਐਸਸੀ ਨਰਸਿੰਗ, ਆਰਐਨ ਜਾਂ ਫਿਰ ਬੀ ਫਾਰਮੇਸੀ ਜਾਂ ਫਿਰ ਇੰਜੀਨੀਅਰ ਵਗੈਰਾ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ। ਇਹੋ ਜਿਹੀ ਪਰਿਵਾਰਕ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਦੋ ਨੰਬਰ ਚੱਲ ਰਹੇ ਨੇ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਜੱਟ ਸਿੱਖ ਵੈਸ਼ਨੂ ਲੜਕੀ, ਬਰਾੜ ਗੋਤ, ਫਰੀਦਕੋਟ ਏਰੀਆ, ਕੈਨੇਡਾ, ਪਰਿਵਾਰ ਸਾਰਾ ਯੂ ਐਸ ਏ ਰਹਿੰਦਾ। ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ ਆ। ਬੀਟੈਕ ਕੰਪਿਊਟਰ ਸਾਇੰਸ ਅਤੇ ਐਮ ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰੋਸੈਸ ਵਰਕ ਪਰਮਿਟ ਤੇ ਇਹ ਸਰੀ ਕੈਨੇਡਾ ਰਹਿੰਦੀ ਆ ਬੇਟੀ। ਯੂ ਐਸ ਏ ਦਾ ਇਹਨਾਂ ਦਾ ਕੋਲੇ ਵਿਜ਼ਟਰ ਵੀਜ਼ਾ ਹੈਗਾ। ਇਹ ਇਸ ਤੋਂ ਪਹਿਲਾਂ ਜੋ ਐਡ ਕੀ ਲਾਈ ਆ, ਇਹ ਤੇ ਇਹ ਲੜਕੀ ਦੋਨੇ ਸਕੇ ਭੈਣ ਭਰਾ ਨੇ। ਸਾਰਾ ਪਰਿਵਾਰ ਇਹਨਾਂ ਦਾ ਯੂ ਐਸ ਏ ਰਹਿੰਦਾ, ਵੈਲ ਸੈਟਲਡ ਆ। ਰਿਕੁਆਇਰਮੈਂਟ ਸੁਣੋ। ਜੱਟ ਸਿੱਖ ਪਰਿਵਾਰ ਦਾ ਵੈਸ਼ਨੂੰ ਪੜ੍ਹਿਆ ਲਿਖਿਆ ਜ਼ਮੀਨ ਵਾਲਾ ਲੜਕਾ ਹੋਵੇ, ਯੂ ਐਸ ਏ ਜਾਂ ਕੈਨੇਡਾ ਤੋਂ ਹੋ ਸਕਦਾ, ਸਿਟੀਜ਼ਨ ਹੋਵੇ ਜਾਂ ਫਿਰ ਪੀ ਆਰ ਹੋਵੇ। ਵੈਸ਼ਨੂੰ ਲੜਕੇ ਦੀ ਜ਼ਰੂਰਤ ਹੈ ਇਹੋ ਜਿਹੇ ਦੀ। ਜੇਕਰ ਯੂਐਸਏ ਯੂ ਐਸ ਏ ਤੋਂ ਹੋਵੇ ਫਿਰ ਸਿਆ ਸਿਆਟਲ ਬੈਲਿੰਗਹੈਮ ਯੂ ਐਸ ਏ ਹੋਵੇ, ਸਿਆਟਲ ਬੈਲਿੰਗਹੈਮ ਤੋਂ ਹੋਵੇ। ਜੇ ਕੈਨੇਡਾ ਤੋਂ ਹੋਵੇ ਤਾਂ ਸਰੀ, ਵੈਨਕੂਵਰ, ਐਬਟਸਫੋਰਡ ਦੇ ਨੇੜੇ ਤੇੜੇ ਦਾ ਹੋਵੇ। ਸਕਰੀਨ ਤੇ ਦੋ ਨੰਬਰ ਚੱਲਦੇ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਵਜੋਤ ਸਿੰਘ, ਜੱਟ ਸਿੱਖ ਲੜਕਾ, ਸੰਘਾ ਗੋਤ, ਮੋਗਾ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀਏ ਬੀਐਡ ਆ ਜੀ, ਐਮਏ ਇੰਗਲਿਸ਼ ਕੀਤੀ ਹੋਈ ਆ। ਅੱਜ ਕੱਲ੍ਹ ਇਹ ਐਮਏ ਪੋਲੀਟੀਕਲ ਸਾਇੰਸ ਕਰ ਰਹੇ ਨੇ। ਪੰਜਾਬ ਦਾ ਟੈਟ ਇਹਨਾਂ ਦਾ ਕਲੀਅਰ ਆ। ਪ੍ਰਾਈਵੇਟ ਟੀਚਰ ਲੱਗੇ ਹੋਏ ਨੇ। ਦਸ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਦੋ ਭਰਾ ਨੇ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਵਿੰਦਰ ਸਿੰਘ ਰਵਿਦਾਸੀਆ ਸਿੱਖ ਲੜਕਾ, ਅਮਰਗੜ੍ਹ, ਮਲੇਰਕੋਟਲਾ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇਹ ਬੇਟਾ ਦੁਬਈ ਜੌਬ ਕਰਦਾ ਸੀ, ਸੱਤ ਸਾਲਾਂ ਤੋਂ ਕਰ ਰਿਹਾ, ਪਰੰਤੂ ਹੁਣ ਇਹ ਇੰਡੀਆ ਆਇਆ ਹੋਇਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕੀ ਘੱਟੋ ਘੱਟ ਗ੍ਰੈਜੂਏਟ ਹੋਵੇ ਅਤੇ ਆਈਲੈਟਸ ਕੀਤੀ ਹੋਵੇ। ਜੇ ਨਹੀਂ ਕੀਤੀ ਹੋਈ ਤਾਂ ਫਿਰ ਵਧੀਆ ਲੜਕੀ ਪੜ੍ਹੀ ਲਿਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕਰਮਜੀਤ ਸਿੰਘ ਹੀਰ ਰਵਿਦਾਸੀਆ ਸਿੱਖ ਲੜਕਾ, ਜਲੰਧਰ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੰਡਸਇੰਡ ਬੈਂਕ ਬਿਜ਼ਨਸ ਕਰਦੇ ਨੇ ਜਲੰਧਰ ਦੇ ਵਿੱਚ ਇਹ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need educated house girl, height five point five। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ, ਕੱਦ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਪੰਨੂ ਗੋਤ, ਅੰਮ੍ਰਿਤਸਰ ਸਾਹਿਬ ਏਰੀਆ। ਲੜਕੀ ਸਟੱਡੀ ਬੇਸ ਤੇ ਕੈਨੇਡਾ ਹੈ। ਪਿਤਾ ਅਤੇ ਭਰਾ ਇਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੌਬ ਕਰਦੇ ਹਨ ਦਰਬਾਰ ਸਾਹਿਬ ਵਿਖੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ।
Need P R boy from Canada, U S A, Australia, U K, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਸਰਾਂ ਗੋਤ, ਪੀਆਰ ਕੈਨੇਡਾ, ਜਲਾਲਾਬਾਦ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੈ ਮੋਹਾਲੀ ਤੋਂ ਇਹਨਾਂ ਨੇ, ਪੀਜੀ ਡਿਪਲੋਮਾ ਕੈਨੇਡਾ ਤੋਂ। Currently working as R N in hospital. ਬਤੌਰ ਰਜਿਸਟਰਡ ਨਰਸ ਦੇ ਤੌਰ ਤੇ ਹਸਪੀਟਲ ਦੇ ਜੌਬ ਕਰਦਾ ਬੇਟਾ। ਚੌਦਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਜੋ ਇਸ ਰਿਸ਼ਤੇ ਦੇ ਨਾਲ, ਇਸ ਬਾਇਓਡਾਟੇ ਦੇ ਨਾਲ ਰੁਚੀ ਰੱਖਦੇ ਨੇ, ਇੰਟਰਸਟ ਰੱਖਦੇ ਨੇ, ਇਹਨਾਂ ਦੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਗੁਰਪ੍ਰੀਤ ਸਿੰਘ ਰਾਮਗੜੀਆ ਸਿੱਖ ਲੜਕਾ, ਬਰਮੀ ਗੋਤ, ਨਵਾਂ ਸ਼ਹਿਰ। ਇਹ ਬੇਟਾ ਯੂਕੇ ਦੀ ਸਿਟੀਜ਼ਨ ਆ, ਇੱਕ ਇਹਨਾਂ ਕੋਲੇ ਇਟਲੀ ਦੀ ਸਿਟੀਜ਼ਨ ਆ, ਰਹਿੰਦੇ ਇਹ ਯੂਕੇ ਨੇ। ਦੋ ਹਜ਼ਾਰ ਇੱਕ ਡੇਟ ਆਫ ਬਰਥ, ਛੇ ਫੁੱਟ ਕੱਦ ਦਾ, ਮਕੈਨੀਕਲ ਇੰਜੀਨੀਅਰਿੰਗ ਡਿਗਰੀ ਹੋਲਡਰ ਨੇ ਇਹ ਇਟਲੀ ਤੋਂ। ਹਾਇਰ ਸਟੱਡੀ ਇਹਨਾਂ ਨੇ ਕੀਤੀ ਆ ਯੂਕੇ ਤੋਂ। ਇੱਕ ਛੋਟਾ ਇਹਨਾਂ ਦੇ ਭਰਾ ਯੂਕੇ ਦੇ ਵਿੱਚ ਟਰਾਂਸਪੋਰਟ ਕੰਪਨੀ ਦੇ ਵਿੱਚ ਇਹ ਬੇਟਾ ਜੌਬ ਕਰਦਾ। ਰਿਕੁਆਇਰਮੈਂਟ ਸੁਣੋ। Need well qualified and beautiful girl from any general caste, prefer to U K. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਯੂਕੇ ਨੂੰ ਇਹ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਚੰਚਲ ਸਿੰਘ ਭੁੱਲਰ ਜੱਟ ਸਿੱਖ ਲੜਕਾ, ਮੋਗਾ ਏਰੀਆ, ਪੀਆਰ ਕੈਨੇਡਾ, ਸਰੀ ਦੇ ਵਿੱਚ ਬੇਟਾ ਇਹ ਰਹਿੰਦਾ। ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਦਾ, ਬੀਐਸਸੀ ਇਨ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਐਚ ਵੀ ਏ ਸੀ ਫੀਲਡ ਦੇ ਵਿੱਚ ਬੇਟਾ ਇਹ ਜੌਬ ਕਰਦਾ। ਭੈਣ ਯੂ ਐਸ ਏ ਆ। ਪਿਤਾ ਜੀ ਇਹਨਾਂ ਦੇ ਇਲੈਕਟ੍ਰੀਕਲ ਬਿਜ਼ਨਸਮੈਨ ਨੇ। ਰਿਕੁਆਇਰਮੈਂਟ ਸੁਣੋ। Need P R work permit girl from Canada, simple marriage. Screen ਤੇ ਨੰਬਰ ਚੱਲ ਰਿਹਾ, ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਉਹਨਾਂ ਤੋਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਰਮਾ ਬ੍ਰਾਹਮਣ ਲੜਕੀ, ਬਠਿੰਡਾ ਏਰੀਆ, ਵਰਕ ਪਰਮਿਟ ਤੇ ਕਿਸੇ ਯੂਰਪੀਅਨ ਕੰਟਰੀ ਦੇ ਵਿੱਚ ਆ। ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ। Diploma in electronics communication engineering. ਸਾਰਾ ਪਰਿਵਾਰ ਇਹਨਾਂ ਦਾ ਵੈਸ਼ਨੂੰ ਆ, ਭਰਾ ਬਿਜ਼ਨਸਮੈਨ ਆ। ਰਿਕੁਆਇਰਮੈਂਟ ਸੁਣੋ। Need boy from Australia, New Zealand, Vaishno family. ਲੜਕਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਸੁਨਿਆਰ ਸਿੱਖ ਲੜਕਾ, ਸੂਰ ਗੋਤ, ਮੋਗਾ ਏਰੀਆ, ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀ ਫਾਰਮੇਸੀ ਦੀ ਕੁਆਲੀਫਿਕੇਸ਼ਨ ਆ, ਤਲਾਕਸ਼ੁਦਾ ਬੇਟਾ ਇਹ। ਲਿਮਟਿਡ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਪੰਜਾਹ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਸੈਲਰੀ ਆ। ਰਿਕੁਆਇਰਮੈਂਟ ਸੁਣੋ, Need nice girl and educated, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਆਸਟ੍ਰੇਲੀਆ ਤੋਂ ਸੈਣੀ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਵਰਕ ਪਰਮਿਟ ਤੇ ਆਸਟ੍ਰੇਲੀਆ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਡਿਪਲੋਮਾ ਇਨ ਆਟੋ ਟੈਕਨੋਲੋਜੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਟਰੱਕਿੰਗ ਟਰੱਕ ਡਰਾਈਵਰ ਦੇ ਤੌਰ ਤੇ ਜੌਬ ਕਰਦੇ ਨੇ। ਅੱਜ ਕੱਲ੍ਹ ਇਹ ਐਡਲੇਡ, ਆਸਟ੍ਰੇਲੀਆ ਰਹਿ ਰਹੇ ਨੇ ਪਿਛਲੇ ਸੱਤ ਸਾਲਾਂ ਤੋਂ। ਰਿਕੁਆਇਰਮੈਂਟ ਸੁਣੋ, Need P R at C A D Australia or well educated from Punjab। ਲੜਕੀ ਪੀਆਰ ਹੋਵੇ, ਸੀ ਏ ਡੀ ਇਹਨਾਂ ਨੇ ਲਿਖਿਆ, ਇਹਨਾਂ ਨੂੰ ਫੁੱਲ ਫਾਰਮ ਇਹਨਾਂ ਨੂੰ ਪਤਾ ਹੋਵੇ ਕੀ ਆ। ਆਸਟ੍ਰੇਲੀਆ ਤੋਂ ਕਹਿੰਦੇ ਲੜਕੀ ਹੋਵੇ ਪੀਆਰ ਜਾਂ ਫਿਰ ਵੈਲ ਕੁਆਲੀਫਾਈਡ ਹੋਵੇ, ਪੰਜਾਬ ਤੋਂ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਕੈਨੇਡਾ ਤੋਂ ਜੱਟ ਸਿੱਖ ਲੜਕਾ, ਕਲੇਰ ਗੋਤ, ਖਮਾਣੋ, ਫਤਿਹਗੜ੍ਹ ਸਾਹਿਬ, ਵਰਕ ਪਰਮਿਟ ਤੇ ਕੈਨੇਡਾ, ਦੋ ਹਜ਼ਾਰ ਤਿੰਨ ਡੇਟ ਆਫ ਬਰਥ, ਛੇ ਫੁੱਟ ਕੱਦ ਦਾ, Diploma in hospitality management qualification ਆ। ਬਾਰਾਂ ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਦੋ ਕਿੱਲੇ ਇਹਨਾਂ ਦੀ ਇਹਨਾਂ ਕੋਲੇ ਅਰਬਨ ਪ੍ਰਾਪਰਟੀ ਆ, ਜਿਹਦੀ ਕੀਮਤ ਦੋ ਕਰੋੜ ਪ੍ਰਤੀ ਕਿੱਲਾ ਹੈਗੀ ਆ ਜੀ। ਇੱਕ ਇਹਨਾਂ ਕੋਲੇ ਦੁਕਾਨ ਆ ਜਿਹਦੀ ਕੀਮਤ ਪੈਂਤੀ ਲੱਖ ਆ। ਮਾਤਾ ਪਿਤਾ ਦਾ ਇਕੱਲਾ ਬੇਟਾ। ਰਿਕੁਆਇਰਮੈਂਟ ਸੁਣੋ, Need P R girl Canada or U S A, U S A ਜਾਂ ਕੈਨੇਡਾ ਤੋਂ ਪੀਆਰ ਲੜਕੀ ਹੋਵੇ। ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੰਬੋਜ ਥਿੰਦਾ ਲੜਕੀ, ਸਿੱਖ ਲੜਕੀ, ਜਲੰਧਰ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਪੰਜ ਇੰਚ ਕੱਦ ਆ, ਪੋਸਟ ਗ੍ਰੈਜੂਏਸ਼ਨ ਅਤੇ ਟਰੱਕ ਡਿਸਪੈਚਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬੇਟੀ ਪੰਜਾਬ ਦੇ ਵਿੱਚ ਸਰਕਾਰੀ ਜੌਬ ਕਰ ਰਹੀ ਆ। ਭਰਾ ਇਹਨਾਂ ਦਾ ਕੈਨੇਡਾ ਪੀਆਰ ਆ। ਸਾਰਾ ਪਰਿਵਾਰ ਕੈਨੇਡਾ ਜੀ। ਆਪਣਾ ਟਰੱਕਾਂ ਦਾ ਕਾਰੋਬਾਰ ਕੈਨੇਡਾ ਵਿਖੇ ਇਹਨਾਂ ਦਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, ਲੜਕਾ ਕੈਨੇਡਾ ਤੋਂ ਪੀਆਰ ਜਾਂ ਸਿਟੀਜ਼ਨ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ note. Canadian born boy, date of birth ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ। ਵਧੇਰੇ ਜਾਣਕਾਰੀ ਲਈ ਜੋ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਬੇਟਾ ਕਰਦਾ ਗਵਰਨਮੈਂਟ ਜੌਬ। ਜੱਟ ਸਿੱਖ ਲੜਕਾ, ਬਰਨਾਲਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, BTech mechanical engineering qualification, job ਕਰਦੇ ਨੇ ਐਕਸਾਈਜ਼ ਤੇ ਟੈਕਸੇਸ਼ਨ ਵਿਭਾਗ ਦੇ ਵਿੱਚ ਬਤੌਰ ਇੰਸਪੈਕਟਰ। ਪਝੱਤਰ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਸੈਲਰੀ ਆ। ਸੱਤ ਏਕੜ ਇਹਨਾਂ ਕੋਲ ਵਾਹੀਯੋਗ ਜ਼ਮੀਨ ਆ, ਦੋ ਏਕੜ ਇਹਨਾਂ ਦੀ ਪ੍ਰਾਪਰਟੀ ਪੈਂਦੀ ਆ।
ਚੰਡੀਗੜ੍ਹ ਹਾਈਵੇ ਦੇ ਉੱਪਰ, ਬਠਿੰਡਾ ਚੰਡੀਗੜ੍ਹ ਤੇ। ਜਿਹੜੀ ਇਹਨਾਂ ਕੋਲ ਸੱਤ ਏਕੜ ਵੀ ਪ੍ਰਾਪਰਟੀ ਆ, ਉਹਦੀ ਵੈਲਿਊ ਵੀ ਕਹਿੰਦੇ ਵੀਹ ਏਕੜ ਦੇ ਬਰਾਬਰ ਆ। ਜੋ ਆਮ ਜ਼ਮੀਨ ਵੀਹ ਏਕੜ ਹੁੰਦੀ ਆ, ਉਹਦੀ ਵੈਲਿਊ ਸੱਤ ਏਕੜ ਤੋਂ ਸੱਤ ਏਕੜ ਤੋਂ ਘੱਟ ਆ। ਸੱਤ ਏਕੜ ਜਿਹੜੀ ਜ਼ਮੀਨ ਆ, ਉਹ ਵੀਹ ਏਕੜ ਦੀ ਪ੍ਰਾਪਰਟੀ ਤੋਂ ਜ਼ਿਆਦਾ ਕੀਮਤ ਰੱਖਦੀ ਆ। ਰਿਕੁਆਇਰਮੈਂਟ ਸੁਣੋ, ਲੜਕੀ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜਾਂ ਫਿਰ ਘਰੇਲੂ, ਵੈਲ ਕੁਆਲੀਫਾਈਡ ਅਤੇ ਸੋਹਣੀ ਸੁਨੱਖੀ ਹੋਵੇ, ਇਹੋ ਜਿਹੀ ਲੜਕੀ ਦੀ ਜ਼ਰੂਰਤ ਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਭਾਨੂ ਭਗਤ ਠਾਕੁਰ ਲੜਕੀ, ਜਲੰਧਰ ਏਰੀਆ, ਕੈਨੇਡਾ ਸਿਟੀਜ਼ਨ, ਬਰੈਂਪਟਨ ਵਿੱਚ ਬੇਟੀ ਇਹ ਰਹਿੰਦੀ ਆ। ਉੱਨੀ ਸੌ ਨੱਬੇ ਇਹਨਾਂ ਦਾ ਡੇਟ ਆਫ ਬਰਥ ਆ। ਬੀਟੈਕ ਬੇਟੀ ਦੀ ਕੁਆਲੀਫਿਕੇਸ਼ਨ ਆ। ਆਕੂਪੇਸ਼ਨ ਹੈ ਐਰੋਸਪੇਸ ਇੰਜੀਨੀਅਰ ਦੇ ਤੌਰ ਤੇ, ਸਿਸਟਮ ਇੰਜੀਨੀਅਰ ਦੇ ਤੌਰ ਤੇ ਬੇਟੀ ਇਹ ਜੌਬ ਕਰਦੀ ਆ। ਰਿਕੁਆਇਰਮੈਂਟ ਸੁਣੋ, need engineering boy in Toronto, Canada। ਲੜਕਾ ਇੰਜੀਨੀਅਰ ਹੋਵੇ, ਟੋਰਾਂਟੋ ਕੈਨੇਡਾ ਵਿਖੇ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਵਦੀਪ ਸਿੰਘ ਸੁਨਿਆਰ ਸਿੱਖ ਲੜਕਾ, ਬਠਿੰਡਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਗ੍ਰੈਜੂਏਟ ਆ ਬੇਟਾ ਇਹ, ਆਪਣਾ ਬਿਜ਼ਨਸ ਕਰਦੇ ਨੇ। ਪੰਜਾਹ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਵਧੀਆ ਪਰਿਵਾਰਕ ਲੜਕੀ ਦੀ ਜ਼ਰੂਰਤ ਆ, ਸਾਦਾ ਵਿਆਹ ਕੀਤਾ ਜਾਵੇਗਾ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਜਲੰਧਰ ਏਰੀਆ, ਕੈਨੇਡਾ ਸਿਟੀਜ਼ਨ, ਅਠਾਈ ਸਾਲ ਉਮਰ ਆ। ਮਾਤਾ ਪਿਤਾ ਦੇ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰਡ ਨੇ ਬਤੌਰ ਗਜ਼ਟਡ ਅਫੀਸਰ। ਪ੍ਰਾਪਰਟੀ ਪੰਜ ਏਕੜ ਆ, ਬਟਾਲੇ ਵਿਖੇ ਇਹਨਾਂ ਦੀ ਪ੍ਰਾਪਰਟੀ ਵਾਹੀ ਯੋਗ ਆ ਜਾਂ ਜਲੰਧਰ ਇਹਨਾਂ ਦੀ ਆਪਣਾ ਰੈਜ਼ੀਡੈਂਸ ਆ, ਕੋਠੀ ਆ ਤੇ ਕੁਝ ਅਰਬਨ ਪ੍ਰਾਪਰਟੀ ਵੀ ਆ ਜਲੰਧਰ ਵਿਖੇ। ਰਿਕੁਆਇਰਮੈਂਟ ਸੁਣੋ, need well qualified and beautiful girl, prefer to Canada। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕੈਨੇਡਾ ਨੂੰ ਇਹ ਤਰਜੀਹ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਹਰਿੰਦਰਜੀਤ ਸਿੰਘ ਵਿਰਕ, ਜੱਟ ਸਿੱਖ ਲੜਕਾ, ਕੈਨੇਡਾ ਪੀਆਰ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਟੈਕ ਮੈਡੀਕਲ ਇੰਜੀਨੀਅਰਿੰਗ ਇੰਡੀਆ ਤੋਂ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ, graduate diploma of international business management Canada ਤੋਂ, Occupation working in multinational corporation company, Canada, salary one lakhs per year. ਭਰਾ New Zealand. Need girl B S c nursing, Canada or India. ਲੜਕੀ ਬੀਐਸਸੀ ਨਰਸਿੰਗ ਹੋਵੇ, ਕੈਨੇਡਾ ਨੂੰ ਪਹਿਲ ਦੇਣਗੇ। ਜੇ ਇੰਡੀਆ ਤੋਂ ਵੀ ਆ ਤਾਂ ਵੀ ਕਹਿੰਦੇ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਗੁਰਤੇਜ ਸਿੰਘ ਗੁਰਸਿੱਖ ਲੜਕਾ, Canada, Jalandhar area, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਬੀਐਸਸੀ ਨਾਨ ਮੈਡੀਕਲ ਨੇ, pursuing software engineering degree in Canada. ਅੱਜ ਕੱਲ੍ਹ ਸੌਫਟਵੇਅਰ ਇੰਜੀਨੀਅਰ ਦੀ ਡਿਗਰੀ ਕਰ ਰਹੇ ਨੇ ਕੈਨੇਡਾ ਤੋਂ। ਰੇਲਵੇ ਡਿਪਾਰਟਮੈਂਟ ਕੈਨੇਡਾ ਦੇ ਵਿੱਚ ਇਹ ਵਿੱਚ ਬੇਟੇ ਇਹ ਜੌਬ ਕਰਦਾ। ਭੈਣ ਇਹਨਾਂ ਦੀ ਸਿਟੀਜ਼ਨ ਕੈਨੇਡਾ। ਸਕਰੀਨ ਤੇ ਨੰਬਰ ਚੱਲਦਾ, ਜੋ ਇਸ ਬਾਇਓਡਾਟੇ ਦੇ ਇੰਟਰਸਟਡ ਨੇ ਉਹ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਨੇ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਸਿੱਧੂ ਗੋਤ, ਮੋਗਾ ਏਰੀਆ, ਕੈਨੇਡਾ। ਬੇਟੀ ਇਹ ਅੰਮ੍ਰਿਤਧਾਰੀ ਆ, ਦਸਤਾਰਧਾਰੀ ਲੜਕੀ ਆ ਇਹ। ਉਨੱਤੀ ਸਾਲ ਉਮਰ ਆ ਬੇਟੀ ਦੀ, ਬੀਏ ਕੀਤੀ ਹੈ, ਬੀਐਡ ਕੀਤੀ ਹੋਈ ਹੈ, ਡਿਪਲੋਮਾ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਕੀਤਾ ਹੋਇਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ ਅੰਮ੍ਰਿਤਧਾਰੀ, ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਅੱਠ ਦਸ ਏਕੜ ਉਹਨਾਂ ਕੋਲੋਂ ਜ਼ਮੀਨ ਆਉਂਦੀ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ ਮਜਬੀ ਸਿੱਖ ਲੜਕੀ, ਮੋਹਾਲੀ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਗ੍ਰੈਜੂਏਟ ਹੈ ਬੇਟੀ ਇਹ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ ਸਿੱਖ ਸਰਦਾਰ ਹੋਵੇ, ਮਜਬੀ ਜਾਂ ਜੱਟ ਜਾਂ ਸੈਣੀ, ਇਹ ਉਹ ਤਿੰਨੇ ਪਰਿਵਾਰਾਂ ਤੋਂ ਕੋਈ ਵੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਿਰਫ ਮੋਹਾਲੀ ਚੰਡੀਗੜ੍ਹ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਚੌਹਾਨ ਸਿੱਖ ਲੜਕੀ, ਬਠਿੰਡਾ ਏਰੀਆ, ਵਰਕ ਪਰਮਿਟ ਤੇ ਯੂ ਐਸ ਏ, ਛੱਬੀ ਸਾਲ ਉਮਰ ਆ ਬੇਟੀ ਦੀ, ਪੰਜ ਫੁੱਟ ਪੰਜ ਇੰਚ ਕੱਦ ਆ, ਬੀਟੈਕ ਇੰਡੀਆ ਤੋਂ ਕੀਤੀ ਆ, I T company ਐਨ ਐਕਸਚੇਂਜਰ ਦਾ ਐਕਸਪੀਰੀਅੰਸ ਆ ਇਹਦਾ ਬੇਟੀ ਕੋਲੇ। ਲੜਕਾ ਯੂ ਐਸ ਏ ਸਿਟੀਜ਼ਨ ਹੋਵੇ, ਉਹਨਾਂ ਦਾ ਪਿਛੋਕੜ ਪੰਜਾਬ ਤੋਂ ਹੋਵੇ, ਉਮਰ ਛੱਬੀ ਤੋਂ ਤੀਹ ਸਾਲ ਦੇ ਵਿਚਕਾਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਵਧੇਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਸੌਰਚੀ ਖੱਤਰੀ ਹਿੰਦੂ ਲੜਕੀ, ਬਰਨਾਲਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਦਸ ਪਲੱਸ ਦੋ ਕੁਆਲੀਫਿਕੇਸ਼ਨ, ਸਿੰਗਿੰਗ ਦੀ ਇਹ ਬੇਟੀ ਸ਼ੌਕ ਰੱਖਦੀ ਆ। ਇੱਕ ਭਰਾ ਬਿਜ਼ਨਸ ਕੈਫੇ ਦੀ ਜੌਬ ਕਰਦਾ। ਰਿਕੁਆਇਰਮੈਂਟ ਸੁਣੋ, ਨੀਡ ਵਿਦ ਸੂਟੇਬਲ ਮੈਚਿੰਗ। ਜੋ ਇਹ ਲੜਕੀ ਦੇ ਨਾਲ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਬੜੈਚ ਗੋਤ, ਮਲੇਰਕੋਟਲਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਦੋ ਹਜ਼ਾਰ ਦੋ ਡੇਟ ਆਫ ਬਰਥ ਆ, ਪੰਜ ਫੁੱਟ ਨੌਂ ਇੰਚ ਕੱਦ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, Need P R boy from Canada, has property ਪੰਜ ਏਕੜ। ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਪੱਗ ਬੰਨ੍ਹਦਾ ਹੋਵੇ ਤੇ ਪੰਜ ਸੱਤ ਕਿੱਲਿਆਂ ਨੂੰ ਜ਼ਮੀਨ ਆਉਂਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਕੈਨੇਡਾ ਤੋਂ ਕਿਰਨਦੀਪ ਕੌਰ ਰਾਮਦਾਸੀਆ ਸਿੱਖ ਲੜਕੀ, ਕੈਨੇਡਾ ਸਿਟੀਜ਼ਨ, ਇਹ ਬੇਟੀ ਕੁਆਰੀ ਆ ਜੀ, ਬੇਸਿਕਲੀ ਬਿਲੋਂਗ ਟੂ ਲੁਧਿਆਣਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਪੰਜ ਇੰਚ ਕੱਦ ਆ, ਐਮਐਸਸੀ ਫਿਜ਼ਿਕਸ ਆ ਬੇਟੀ ਇਹ, specialization in electronics, Royal Bank Canada, online work ਘਰ ਤੋਂ ਕਰ ਰਹੀ ਹੈ ਬੇਟੀ ਇਹ। ਸੱਠ ਕੇ ਇਹਨਾਂ ਦੀ ਪਰ ਈਅਰ ਇਨਕਮ ਆ। ਭਰਾ ਵੀ ਇਹਨਾਂ ਦਾ ਕੈਨੇਡਾ ਸਿਟੀਜ਼ਨ ਆ, ਅਨਮੈਰਿਡ ਆ। ਰਿਕੁਆਇਰਮੈਂਟ ਸੁਣੋ, ਲੜਕਾ ਕੈਨੇਡਾ ਦਾ ਸਿਟੀਜ਼ਨ ਜਾਂ ਪੀਆਰ ਹੋਵੇ, ਵਰਕ ਪਰਮਿਟ ਤੇ ਵੀ ਵਿਚਾਰਿਆ ਜਾ ਸਕਦਾ ਹੈ। ਮਾਲਵਾ ਵਿੱਚੋਂ ਚੰਗਾ ਪੜ੍ਹਿਆ ਲਿਖਿਆ ਲੜਕਾ ਵਿਦੇਸ਼ ਜਾਣ ਦਾ ਚਾਹਵਾਨ ਹੋਵੇ ਤਾਂ ਵੀ ਪੰਜਾਬ ਤੋਂ ਵੀ ਇਹ ਸੰਪਰਕ ਕਰ ਸਕਦੇ ਨੇ। ਸਿਰਫ ਰਾਮਦਾਸੀਆ ਪਰਿਵਾਰ ਹੀ ਸੰਪਰਕ ਕਰਨ, ਹੋਰ ਇਹਨਾਂ ਨਾਲ ਕੋਈ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਪੂਜਾ ਖੱਤਰੀ ਲੜਕੀ, ਪੂਜਾ ਖੱਤਰੀ ਹਿੰਦੂ ਲੜਕੀ, ਰਾਹੋਂ ਏਰੀਆ, ਉੱਨੀ ਸੌ ਚੁਰਾਸੀ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ। ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ। ਸਿਰਫ ਤੇ ਸਿਰਫ ਲੜਕਾ ਸਰਕਾਰੀ ਜੌਬ ਜਾਂ ਐਨ ਆਰ ਆਈ ਹੋਵੇ, ਉਹੀ ਇਹਨਾਂ ਨਾਲ ਸੰਪਰਕ ਕਰਨ। ਮੈਰਿਜ ਬਿਊਰੋ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ, ਇਸ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤਾਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।